D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਬਿਕਰਮ ਸਿੰਘ ਮਜੀਠੀਆ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਇਸ ਦੌਰਾਨ ਪੰਜਾਬ ਸਰਕਾਰ ਅਤੇ MP Amritpal Singh ਦੇ ਉੱਤੇ ਵੱਡੇ ਦੋਸ਼ ਲਗਾਏ ਨੇ। ਮਜੀਠੀਆ ਦਾ ਕਹਿਣਾ ਹੈ ਕਿ ਪੰਜਾਬ ਦੀ ਸਰਕਾਰ ਗੈਂਗਸਟਰਾਂ ਨੂੰ ਬਚਾ ਰਹੀ ਹੈ, ਉਹਨਾਂ ਦੀ ਮਦਦ ਕਰ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਨੇ Amitpal ਸਿੰਘ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਅਜਨਾਲਾ ਥਾਣੇ ਵਿੱਚ ਲੈ ਕੇ ਜਾਣ ਨੂੰ ਲੈ ਕੇ ਕਰੜੀ ਨਿੰਦਿਆ ਕੀਤੀ ਹੈ। ਇਸ ਤੋਂ ਇਲਾਵਾ ਮਜੀਠੀਆ ਤੇ Amitpal ਸਿੰਘ ਦੇ ਪਿਤਾ ਦੀ ਇੱਕ ਆਡੀਓ ਵੀ ਵਾਇਰਲ ਕੀਤੀ ਹੈ।
ਕਿ ਜਿਹੜਾ ਇਹ Amitpal ਹੈ, ਇਹ ਢੋਂਗੀ ਹੈ, ਇਹ ਡੁਪਲੀਕੇਟ ਹੈ, ਇਹ ਨਕਲੀ ਹੈ। ਔਰ ਇਹ ਗੱਲ ਭਾਵੇਂ ਪਹਿਲਾਂ ਵੀ ਸਾਬਤ ਹੋ ਚੁੱਕੀਆਂ ਨੇ। ਔਰ ਮੈਂ ਇਹ ਗੱਲ ਸਾਬਤ ਵੀ ਕਿਵੇਂ ਹੋ ਗਈ ਹੈ? ਕਿਉਂਕਿ ਜਿਸ ਤਰੀਕੇ ਨਾਲ ਇਹ ਭੱਜਿਆ ਜਾਂ ਜੋ ਇਹਨਾਂ ਨੇ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਸੀ, ਜਦੋਂ 2019 ਦੀ ਇਲੈਕਸ਼ਨ ਹੋਈ ਆ, ਉਸ ਇਲੈਕਸ਼ਨ 'ਚ ਜਿਹੜੇ ਪਰਮਜੀਤ ਕੌਰ ਜੀ ਖਾਲੜਾ ਸਾਹਿਬ ਖਲੋਤੇ ਸਨ, ਉਹਨਾਂ ਦੀ ਮਦਦ ਨਾ ਕਰਨੀ, ਕਾਂਗਰਸ ਦੀ ਮਦਦ ਕਰਨੀ। ਔਰ ਅੱਜ ਇਹ ਬਾਰ-ਬਾਰ ਜਦ ਇੱਕ ਆਡੀਓ ਤੁਹਾਡੇ ਸਾਹਮਣੇ ਮੈਂ ਰੱਖੀ ਤੇ ਇੱਕ ਅੰਮ੍ਰਿਤਧਾਰੀ ਸਿੰਘ ਨੇ, ਸਰਦਾਰ ਤਰਸੇਮ ਸਿੰਘ ਜੀ ਹੋਰੀ, ਮੈਂ ਉਹਨਾਂ ਦੀ ਇੱਜ਼ਤ ਕਦਰ ਕਰਦਾ ਇਸ ਗੱਲ ਕਰਕੇ ਕਿ ਉਹ ਬਜ਼ੁਰਗ ਵੀ ਨੇ ਮੇਰੇ ਤੋਂ ਔਰ ਇੱਕ ਅੰਮ੍ਰਿਤਧਾਰੀ ਵੀ ਨੇ, ਮਗਰ ਅੰਮ੍ਰਿਤਧਾਰੀ ਸਿੰਘ ਨੂੰ ਝੂਠ ਬੋਲਣ ਦਾ ਅਧਿਕਾਰ ਨਹੀਂ ਮਿਲਿਆ। ਗੱਪਾਂ ਮਾਰਨ ਦਾ, ਝੂਠ ਬੋਲਣ ਦਾ, ਫਰਾਡ ਕਰਨ ਦਾ ਉਹਨਾਂ ਨੂੰ ਲਾਇਸੈਂਸ ਨਹੀਂ ਦਿੱਤਾ। ਗੁਰੂ ਦੇ ਸਿੱਖ ਦਾ ਫਰਜ਼ ਬਹੁਤ ਵੱਡਾ ਤੇ ਬਹੁਤ ਵੱਖਰਾ ਬਣ ਜਾਂਦਾ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਕੋਈ ਗੁਰੂ ਦਾ ਸਿੱਖ ਹੈ, ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਉਹਦਾ ਵੱਡੀ ਜ਼ਿੰਮੇਵਾਰੀ, ਜ਼ਿੰਮੇਵਾਰੀ ਸਭ ਦੀ ਹੈ ਮਗਰ ਉਹਨਾਂ ਦੀ ਵੱਡੀ ਹੈ। ਜਿਸ ਤਰੀਕੇ ਨਾਲ ਅਜਨਾਲੇ ਥਾਣੇ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਲੈ ਕੇ ਗਏ, ਔਰ ਉਸ ਵੇਲੇ ਵੀ ਮੈਂ ਕਿਹਾ ਕਿ ਕੋਈ ਗੁਰੂ ਦਾ ਸਿੱਖ ਇਹੋ ਜਿਹੀ ਗੁਸਤਾਖੀ ਨਹੀਂ ਕਰ ਸਕਦਾ, ਮਗਰ Amitpal ਦੇ ਡੈਡੀ ਨੇ, ਤਰਸੇਮ ਸੋ ਨੇ ਕਿਵੇਂ ਝੂਠ ਬੋਲਦੇ ਹਰ ਗੱਲ ਦਾ। ਪਿਛਲਾ ਕਹਿਤਾ ਜੀ ਕਿ ਇਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, AI AI ਕਰੀ ਗਏ। ਉਹਨਾਂ ਨੂੰ ਪੁੱਛ ਲਿਓ, ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਗੱਲ ਕਰਦੇ ਕਿ Amitpal ਇੰਟੈਲੀਜੈਂਸ ਦੀ ਗੱਲ ਕਰਦੇ ਆ? ਕਿਉਂਕਿ ਕਮਾਲ ਦੀ ਗੱਲ ਆ, ਉਹ ਬੰਦਾ ਜਿਉਂਦਾ ਜਾਗਦਾ ਸੁਖਪ੍ਰੀਤ ਸਿੰਘ ਹਰੀਨੌ, ਉਹ ਕਹਿ ਰਿਹਾ ਮੇਰੀ ਕਰਾਓ, ਫੋਰੈਂਸਿਕ ਕਰਾ ਲਓ, ਜਿੱਥੇ ਭੇਜਣੀ ਆ ਵੌਇਸ ਸੈਂਪਲਿੰਗ ਕਰਾ ਲਓ, ਮਗਰ ਕਰਾਉਂਦਾ ਕੌਣ ਨਹੀਂ? ਜਿਹੜਾ Amitpal ਨੂੰ ਬਚਾਉਂਦਾ ਬਾਰ-ਬਾਰ, ਉਹ ਕੌਣ ਹੈ? ਉਹ ਨੇ ਜਿਹੜੇ ਬਾਰ-ਬਾਰ ਇੱਥੇ NSA ਲਾਉਂਦੇ ਆ। ਉਹ ਕੌਣ ਲਾਉਂਦਾ? ਇਹਨਾਂ ਦਾ ਆਪਣਾ ਪਿਆਰਾ, ਜਿਹਦੇ ਨਾਲ ਆ ਫੋਟੋ ਵਿਖਾਈ ਆ, ਕਿਉਂਕਿ ਤੁਹਾਨੂੰ ਪਤਾ ਇਹ ਬੰਦਾ ਵੱਡਾ ਆਈਡੀਓਲੋਗ ਆ। ਆ ਪ੍ਰੋਗਰਾਮ ਤਾਂ ਤੁਸੀਂ ਵੇਖਿਆ ਨਾ, ਤੁਹਾਨੂੰ ਤਾਂ ਰਿਕੁਐਸਟ ਕਰਤੀ ਕਿ ਨਾ ਬੋਲਿਓ, ਮਗਰ ਮਜੀਠੀਏ ਨੂੰ ਨਹੀਂ ਕੀਤੀ। ਆ ਵੇਖੋ, ਆ ਪਿੱਛੇ ਆਈ ਗਿਆ। ਆ ਸੜਕਾਂ ਦਾ ਪ੍ਰੋਗਰਾਮ ਕਿੰਨੇ ਦਿਨ ਪਹਿਲਾਂ ਕੀਤਾ ਚੱਕੀ?
ਆ ਕਿੰਨੇ ਦਿਨ ਪਹਿਲਾਂ ਕੀਤਾ? ਮੈਨੂੰ ਲੱਗਦਾ 3-4 ਦਿਨ ਹੋਏ ਆ। ਆ ਨਾਲ ਕੌਣ ਬਿਠਾਇਆ? ਕੀ ਨਾ ਉਹਦਾ ਪੂਰਾ? ਜਤਿੰਦਰ ਸਿੰਘ ਭੰਗੂ। ਹੁਣ ਭੰਗੂ ਸਾਹਿਬ ਆਪ ਕੀ ਕਹਿੰਦੇ ਆ? ਕਹਿੰਦੇ ਹਾਂ, ਮੈਂ Amitpal ਦੀ ਵਿਚਾਰਧਾਰਾ ਤੇ ਵਿਸ਼ਵਾਸ ਕਰਦਾ। ਉਹਦੀ ਵਿਚਾਰਧਾਰਾ ਕੀ ਹੈ ਤੁਹਾਨੂੰ ਪਤਾ, ਐਂਟੀ ਨੈਸ਼ਨਲ। ਉਹਦਾ ਕਹਿੰਦਾ ਮੈਂ ਸਾਥੀ ਵੀ ਆ, ਉਹਦਾ ਮੈਂਟਰ ਵੀ ਆ, ਉਹਦਾ ਸਭ ਕੁਝ ਹੈ। ਤੇ ਮੈਂ ਭਗਵੰਤ ਮਾਨ ਨੂੰ ਪੁੱਛਦਾ ਕਿ ਤੇਰੀ ਸਟੇਜ ਤੇ ਕੀ ਕਰਦਾ ਭਾਈ, ਇਹ ਦੱਸ ਦਿਓ। ਜਿਹੜਾ ਆਪ ਕਬੂਲ ਕਰਦਾ ਉਸ ਆਡੀਓ, ਜਿਹੜੀ ਆਡੀਓ ਵੀ ਸੁਣਾ ਦੀ ਥੋੜੀ ਜੀ, ਜਿਹ 'ਚ ਕਹਿੰਦਾ ਮੈਂ 50 ਬੰਦੇ ਮਾਰਤੇ, 4 ਰਹਿ ਗਏ ਆ, ਔਰ ਕਹਿੰਦਾ ਮੈਂ ਬੜਾ ਕੁਝ ਚਲਾਇਆ। ਉਹ ਆਡੀਓ ਸੁਣਾ ਦੀ ਜਿਹੜੀ ਆਹ ਥੋੜੀ ਜੀ ਸੁਣਾ ਦੀ, ਮੇਨ ਉੱਥੇ ਲੈ ਜਾ, ਫਿਰ ਸੁਣਾ ਦੀ।
ਹਾਂ, ਦੱਸੋ।
ਹਾਂ, ਤੂੰ ਕਿਵੇਂ ਇੱਥੇ ਕਰ ਰਿਹਾ ਪ੍ਰੈਸ ਕਾਨਫਰੰਸ ਵੀ ਉੱਥੇ ਮੰਡੀ ਬੋਰਡ ਦੇ ਦਫ਼ਤਰ ਦੇ ਵਿੱਚ Amitpal ਦੀਆਂ ਮੀਟਿੰਗਾਂ ਹੁੰਦੀਆਂ ਨੇ?
ਤੇ ਫਿਰ ਤੁਹਾਡਾ ਉਹਦੇ ਨਾਲ ਕੀ ਲੈਣਾ ਦੇਣਾ ਉਸ ਗੱਲ ਨਾਲ?
ਮੈਂ Amitpal ਦਾ ਬੰਦਾ।
ਮੈਂ ਤਾਂ
ਹੁਣ ਆਪ ਹੀ ਮੰਨੀ ਜਾਂਦਾ। ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਤੇ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ, ਭਾਈ ਦੱਸ ਦਿਓ, ਇਹ ਅਰਸ਼ ਡੱਲਾ ਵੀ ਤੁਹਾਡਾ ਬੰਦਾ, ਇਹ ਹੈਪੀ ਪਸ਼ੀਆ ਵੀ ਤੁਹਾਡਾ ਬੰਦਾ, ਜਿਵੇਂ ਲਾਰੈਂਸ ਬਿਸ਼ਨੋਈ ਤਾਂ ਪਤਾ ਹੀ ਹੈ ਤੁਹਾਡਾ ਬੰਦਾ। ਉਹਦੀ ਇੰਟਰਵਿਊ ਕਰਾ ਕੇ ਤੁਸੀਂ ਤਾਂ ਕੋਰਟ ਦੀ ਅੱਖਾਂ 'ਚ ਘੱਟਾ ਪਾਉਂਦੇ ਫਿਰਦੇ ਸੀ। ਉਹ ਤਾਂ ਜੇ ਹਾਈ ਕੋਰਟ ਆਪ ਦੀ ਸਿੱਟ ਨਾ ਬਣਾਉਂਦੀ, ਜਿਹੜਾ ਸਿੱਧੇ ਜੱਜ ਸਾਹਿਬ ਨੂੰ ਰਿਪੋਰਟ ਕਰਨੀ ਸੀ, ਉਹ ਸਿੱਟ ਨਾ ਬਣਾਉਂਦੀ ਪ੍ਰਬੋਧ ਕੁਮਾਰ ਦੀ, ਤਾਂ ਹਾਈ ਕੋਰਟ ਨੂੰ ਝੂਠ ਬੋਲ ਗਏ ਸੀ।
ਬਿਕਰਮ ਮਜੀਠੀਆ ਦਾ ਕਹਿਣਾ ਹੈ ਕਿ ਜਦੋਂ ਵੀ ਉਹ ਬੋਲਦੇ ਹਨ ਤਾਂ ਉਹਨਾਂ ਤੇ ਨਸ਼ੇ ਦੇ ਦੋਸ਼ ਲਗਾਏ ਜਾਂਦੇ ਹਨ, ਪਰ Amitpal ਆਪਣੇ ਭਰਾ ਤੋਂ ਨਸ਼ਾ ਨਹੀਂ ਛਡਵਾ ਸਕੇ। ਇਸ ਤੋਂ ਇਲਾਵਾ ਉਹਨਾਂ ਨੇ ਅਗਲੀ ਵੀਡੀਓ ਵਿੱਚ Amitpal ਦੇ ਪਿਤਾ ਦੀ ਇੱਕ ਵੀਡੀਓ ਦਿਖਾਈ ਹੈ, ਜਿਸ ਵਿੱਚ ਉਹ ਆਪਣੇ ਵੱਡੇ ਪੁੱਤਰ ਹਰਪ੍ਰੀਤ ਦੀ ਗ੍ਰਿਫਤਾਰੀ ਬਾਰੇ ਗੱਲ ਕਰ ਰਹੇ ਹਨ, ਜਿਸ ਵਿੱਚ ਉਹ ਦੋਸ਼ ਲਗਾ ਰਹੇ ਹਨ ਕਿ ਉਹਨਾਂ ਦੇ ਪੁੱਤਰ ਨੂੰ ਪੁਲਿਸ ਨੇ ਝੂਠੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।